ਰੰਧਾਵਾ ਜੀ, ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਹੈ?
ਬਹੁਤ ਖੁੱਲਾ।
ਹੋ ਕੀ ਗਿਆ, ਮੈਨੂੰ ਸਮਝ ਨਹੀਂ ਲੱਗ ਰਹੀ ਛੋਟੇ ਵੀਰ, ਪਤਾ ਨਹੀਂ ਲੱਗ ਰਿਹਾ। ਤੁਸੀਂ ਮਸ਼ੀਨਾਂ ਦੇਖਿਓ, ਹਰ ਇੱਕ ਬੂਥ ਦੇ ਵਿੱਚੋਂ ਦਸ ਦਸ ਵੀਹ ਵੀਹ ਵੋਟਾਂ ਨਿਕਲੀਆਂ ਨੇ ਸਾਰੀ। ਸੌ ਪਰਸੈਂਟ, ਅੱਸੀ ਨੱਬੇ ਪਰਸੈਂਟ VOTING Derabassi ਹਲਕੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕਰਨੀ। ਅੱਜ ਕੇ ਸ਼ਰਮਾ ਇੱਕ ਪ੍ਰਾਪਰਟੀ ਡੀਲਰ ਹੈ, ਉਹ ਅਗਰ ਵਿਕਾਸ ਚਾਹੁੰਦਾ, ਅੱਜ ਪੰਦਰਾਂ ਸਾਲ ਸ਼ਹਿਰ ਦਾ ਪ੍ਰਧਾਨ ਰਿਹਾ ਔਰ ਦਸ ਵਾਰੀ ਦਸ ਦਸ ਸਾਲ ਹੋ ਗਏ ਐਮਐਲਏ ਬਣੇ ਨੂੰ, ਵਿਕਾਸ ਆਪਣੇ ਘਰ ਦਾ ਕਰ ਗਿਆ, ਘਰ ਭਰ ਗਿਆ।
ਨਗਲੀ ਨਹੀਂ ਹੈ।
ਉਹੀ ਹੈ ਉਹ।
ਸਰਦਾਰ ਕੁਲਜੀਤ ਸਿੰਘ ਰੰਧਾਵਾ, ਸਰਦਾਰ ਕੁਲਜੀਤ ਸਿੰਘ ਰੰਧਾਵਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਠੋਕ ਕੇ ਆਮ ਆਦਮੀ ਪਾਰਟੀ। ਸਰਦਾਰ ਕੁਲਜੀਤ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਕੁਲਜੀਤ ਸਿੰਘ ਰੰਧਾਵਾ, ਆਮ ਆਦਮੀ ਪਾਰਟੀ।
ਇਹ ਤਾਂ ਨੁੱਕੜ ਮੀਟਿੰਗਾਂ ਸੀਗੀਆਂ ਚਾਰ, ਤਾਂ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਹੋ ਗਈ ਆ। ਇਹ ਤਾਂ ਹੋ ਗਿਆ ਕਮਲੀ ਯਾਰ ਦੀ ਕਮਲੀ। ਅੱਜ ਪੰਜਾਬ ਦੀਵਾਨਾ ਹੋ ਗਿਆ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ। ਸੱਚਮੁੱਚ ਇੱਕ ਆ ਨਾਚੀਜ਼ ਨੂੰ ਕੋਈ ਕਿਸਾਨ ਪੁੱਤ ਨੂੰ ਆ ਪਿੱਛੇ ਮੈਨੂੰ ਪਤਾ ਨਹੀਂ ਲੱਗਦਾ, ਲੋਕ ਆ ਲੈ ਕੇ ਮੇਰੇ ਝਾੜੂ ਪਿੱਛੇ ਪੈ ਗਏ ਹੈ। ਅੱਜ ਉਲਟਾ ਪੁਲਟਾ ਹੋ ਗਿਆ, ਦੇਖੋ ਸਹੀ ਯਾਰ, ਦਿਲ ਬਾਗੋ ਬਾਗ ਹੈ ਸੱਚੀ ਅੱਜ।
ਕਿੱਦਾਂ ਦਾ ਰਿਸਪੌਂਸ, ਕਿੱਦਾਂ ਦਾ ਮਿਲਿਆ ਇਲਾਕੇ 'ਚ? ਬਹੁਤ ਖੁੱਲਾ। ਤੇ ਹੁਣ ਕਿੱਦਾਂ ਦਾ ਰੂਟ ਹੈਗਾ ਤੁਹਾਡਾ?
ਛੋਟੇ ਵੀਰ, ਮੀਟਿੰਗਾਂ ਨੁੱਕੜ, ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ ਛੋਟੇ ਭਾਈ।
ਅੱਛਾ ਜੀ।
ਨੁੱਕੜ ਮੀਟਿੰਗਾਂ ਸੀਗੀਆਂ ਛੇ ਤੇ ਪਤਾ ਨਹੀਂ ਹੋ ਕੀ ਗਿਆ, ਮੈਨੂੰ ਸਮਝ ਨਹੀਂ ਲੱਗ ਰਹੀ ਛੋਟੇ ਵੀਰ, ਪਤਾ ਨਹੀਂ ਲੱਗ ਰਿਹਾ।
ਰੰਧਾਵਾ ਸਾਹਿਬ, ਚੌਥੇ ਨੰਬਰ ਤੋਂ ਪਾਰਟੀ ਇੱਕ ਨੰਬਰ ਤੇ ਆ ਗਈ, ਲੋਕਾਂ 'ਚ ਰੌਲਾ ਆਇਆ।
ਹਾਂਜੀ।
ਤੁਹਾਨੂੰ ਵੀ ਪਾਰਟੀ ਕਹਿੰਦੇ ਚੌਥੇ ਨੰਬਰ ਤੋਂ ਇੱਕ ਨੰਬਰ ਤੇ ਆ ਗਈ ਆ, ਲੋਕਾਂ ਦੇ ਵਿੱਚ ਰੌਲਾ ਪਿਆ ਹੋਇਆ। ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਗੱਲ ਇਹ ਆ, ਇਹ ਤਾਂ ਨੰਬਰ ਇੱਕ ਪਾਰਟੀ ਹੈ, ਸਾਰੇ ਭਾਰਤ 'ਚ ਨੰਬਰ ਇੱਕ ਹੀ ਰਹਿਣੀ ਹੈ। ਚੌਥੇ ਨੰਬਰ ਵਾਲੇ, ਦੋ ਨੰਬਰ ਵਾਲੇ ਡਰਾਮੇਬਾਜ਼ੀ ਕਰਦੇ, ਉਹ ਤਾਂ ਦੋ। ਬਾਕੀ ਅੱਜ ਹਾਲਾਤ ਛੋਟੇ ਵੀਰੇ ਹੋ ਗਏ, ਇਹ ਜਨਤਾ ਜਨਤਾ ਨੇ ਜਨਾ- ਜਨਾਰਦਨ ਹੈ, ਜਨਤਾ ਬੇਕਾਬੂ ਹੋ ਗਈ। ਪੰਜਾਬ ਦੀ ਜਨਤਾ, ਡੇਰਾਬੱਸੀ ਹਲਕੇ ਦੀ ਜਨਤਾ ਬਹੁਤ ਵੱਡੇ ਮਾਰਜਨ ਨਾਲ, ਸ਼ਾਇਦ ਤੁਸੀਂ ਜ਼ਿੰਦਗੀ ਸੋਚਿਆ ਨਹੀਂ ਹੋਣਾ ਐਡਾ ਵੱਡਾ ਮਾਰਜਨ ਵੋਟਾਂ ਦਾ। ਵੋਟ ਲੋਟ ਤੁਸੀਂ ਮਸ਼ੀਨਾਂ ਦੇਖਿਓ, ਹਰ ਇੱਕ ਬੂਥ ਦੇ ਵਿੱਚੋਂ ਦਸ ਦਸ ਵੀਹ ਵੀਹ ਵੋਟਾਂ ਨਿਕਲੀਆਂ ਨੇ ਸਾਰੀ। ਸੌ ਪਰਸੈਂਟ, ਅੱਸੀ ਨੱਬੇ ਪਰਸੈਂਟ VOTING Derabassi ਹਲਕੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕਰਨੀ।
ਸਾਰੇ ਪਿੰਡ ਹਲਕੇ ਦੇ ਜਿੰਨੇ ਅਠਾਨਵੇਂ ਪਿੰਡ ਸੁਣਨ ਚ ਆਇਆ ਵੀ ਸਾਰੇ ਇੱਕੋ ਪਾਸੇ ਹੋ ਗਏ ਆ ਆਮ ਆਦਮੀ ਪਾਰਟੀ ਦੇ। ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਕਮਲੀ ਯਾਰ ਦੀ ਕਮਲੀ।
ਪਤਾ ਹੀ ਨਾ ਦਾ ਜਿਹੜਾ ਹੌਚ ਪੌਚ ਹੋ ਗਿਆ। ਉਹ ਮੇਰੇ ਯਾਰ, ਦਿਹਾਤ ਵਾਲੇ ਲੋਕਾਂ ਨੇ ਕਿੰਨਾ ਪਿਆਰ ਆ, ਸ਼ਹਿਰ ਵਾਲੇ ਲੋਕ, ਪੜ੍ਹੇ ਲਿਖੀ ਜਨਤਾ ਨਾ ਦੇਖੋ ਪਿੱਛੇ ਨਰਕ ਬਣਾ ਦਿੱਤਾ, ਇਹ ਬਿਹਾਰ ਬੰਗਾਲ ਬਣਾਤਾ। ਦੇਖੋ ਜੀਰਕਪੁਰ ਦਾ ਹਾਲ। ਇਹ ਲੋਕ ਕਾਲੀ ਰਾਜਨੀਤੀ ਕਰਕੇ ਕਾਲੇ ਅੰਗਰੇਜ਼ਾਂ ਤੋਂ ਵੱਧ ਖਤਰਨਾਕ ਹੈ। ਇੱਥੇ ਐਨ ਕੇ ਸ਼ਰਮਾ ਦੀ ਗੱਲ ਕਰ ਲਓ। ਐਨ ਕੇ ਸ਼ਰਮਾ ਇੱਕ ਪ੍ਰਾਪਰਟੀ ਡੀਲਰ ਹੈ। ਉਹ ਅਗਰ ਵਿਕਾਸ ਚਾਹੁੰਦਾ, ਅੱਜ ਪੰਦਰਾਂ ਸਾਲ ਸ਼ਹਿਰ ਦਾ ਪ੍ਰਧਾਨ ਰਿਹਾ ਔਰ ਦਸ ਵਾਰੀ ਦਸ ਦਸ ਸਾਲ ਹੋ ਗਏ ਐਮਐਲਏ ਬਣੇ ਨੂੰ, ਵਿਕਾਸ ਆਪਣੇ ਘਰ ਦਾ ਕਰ ਗਿਆ, ਘਰ ਭਰ ਗਿਆ। ਐਤਕੀ ਇਸ ਝਾੜੂ ਦੇ ਨਾਲ ਚੰਨੀ ਦਾ ਚੇਲਾ, ਰਾਹੁਲ ਦੇ ਦੋ, ਰਾਹੁਲ ਦਾ ਪੱਪੂ, ਇਹ ਪੱਪੂ ਔਰ ਗੱਪੂ ਉਹਦੇ ਪੁੱਤ ਪੁੱਤਰ ਬੇਟੇ ਨੇ ਕਿਆ ਹਾਲ ਕਰਤਾ ਇਹਨਾਂ ਪਿਓ ਪੁੱਤ ਨੇ, ਹਲਕਾ ਲੁੱਟ ਲਿਆ। ਆ ਕਮੇਟੀ ਜ਼ੀਰਕਪੁਰ ਦਾ ਹਾਲ ਦੇਖ ਲਓ। ਸ਼ਰਮ ਆਉਣੀ ਚਾਹੀਦੀ ਹੈ, ਸਰਕਾਰ ਹੋਣ ਦੇ ਬਾਵਜੂਦ ਵੀ ਦਰ ਦਰ ਭਟਕਦੇ ਫਿਰ। ਸੜਕਾਂ ਹੈ ਨਹੀਂ, ਪਾਣੀ ਹੈ ਨਹੀਂ, ਸੀਵਰੇਜ ਹੈ ਨਹੀਂ, ਹਸਪੀਟਲ ਹੈ ਨਹੀਂ, ਬੱਸ ਅੱਡੇ ਹੈ ਨਹੀਂ, ਵਾਸ਼ਰੂਮ ਤੱਕ ਨਹੀਂ ਜ਼ੀਰਕਪੁਰ। ਅੱਡਾ ਵੱਡਾ ਤਿੰਨ ਲੱਖ ਦੀ ਆਬਾਦੀ ਵਾਲਾ ਸ਼ਹਿਰ ਨਰਕ ਬਣਾ ਕੇ ਰੱਖਤਾ। ਛੋਟੇ ਵੀਰ, ਝਾੜੂ ਚੱਲੇਗਾ, ਦੋਵੇਂ ਪਾਸੇ ਸਫਾਈ ਕਰੂਗਾ, ਰਾਜਨੀਤਿਕ ਗੰਦੇ ਆਗੂਆਂ ਦੀ ਸਫਾਈ ਕਰੂਗਾ, ਫਿਰ ਗਲੀਆਂ ਦੀ ਕਰੂਗਾ, ਫਿਰ ਇਹ ਗੰਦੇ ਲੋਕਾਂ ਨੂੰ ਕੱਢ ਕੇ ਡੇਰੇ ਤੋੜੂਗਾ।
ਰੰਧਾਵਾ ਸਾਹਿਬ, ਬਾਕੀ ਪਾਰਟੀਆਂ ਦਾ ਪ੍ਰਿਯੰਕਾ ਗਾਂਧੀ ਆ ਰਹੀ ਹੈ, ਰਾਜਨਾਥ ਆ ਰਹੇ ਆ, ਤੁਹਾਡੇ ਵੱਲੋਂ ਕੋਈ ਸਟਾਰ ਪ੍ਰਚਾਰ ਕਰ ਰਿਹਾ?
ਸਾਡੀ ਅਰਵਿੰਦ ਕੇਜਰੀਵਾਲ ਦੀ ਸੋਚ ਤੇ ਲੋਕ ਮੋਹਰ ਲਾ ਰਹੇ ਆ, ਭਗਵੰਤ ਮਾਨ ਦੀ ਸੋਚ ਤੇ ਲੋਕ ਮੋਹਰ ਲਾ ਰਹੇ ਆ। ਸਾਨੂੰ ਪਾਰਟੀ ਵੱਲੋਂ ਆਗੂ ਆਉਣ ਭਾਵੇਂ ਨਾ ਆਉਣ, ਉਹਨਾਂ ਦੀ ਮਰਜ਼ੀ ਹੈ। ਇੱਥੇ ਅਰਵਿੰਦ ਕੇਜਰੀਵਾਲ ਦਾ ਡਾਕੀਆ ਬਣ ਕੇ ਕੁਲਜੀਤ ਰੰਧਾਵਾ ਘਰ ਘਰ ਜਾਏਗਾ, ਭਗਵੰਤ ਮਾਨ ਵੱਡਾ ਭਰਾ ਬਣ ਕੇ ਘਰ ਘਰ ਜਾਏਗਾ। ਅਸੀਂ ਸੁਨੇਹਾ ਭੇਜਣਾ, ਪਾਰਟੀ ਦੇ ਵੱਡੇ ਲੀਡਰ ਵੀ ਆਉਣਗੇ। ਆ ਪਹਿਲਾਂ ਇਹਨਾਂ ਨੇ ਪ੍ਰਿਯੰਕਾ ਕੀ ਆ ਤੁਸੀਂ ਕਹਿ ਰਹੇ ਹੋ, ਪ੍ਰਿਯੰਕਾ ਪ੍ਰਿਯੰਕਾ ਗਾਂਧੀ। ਦੇਖੋ, ਗੱਲ ਇਹ ਹੈ, ਇਹ ਰਾਹੁਲ ਦੀ ਫੌਜ ਹੈ, ਇਹ ਹੁਣ ਫਿਊਜ਼ ਹੋਏ ਬਲਬ ਹੈ, ਇਹ ਨਹੀਂ ਜਾਗਣੇ, ਇਹਨਾਂ ਦੀ ਗਰੰਟੀ ਨਹੀਂ ਹੈਗੀ। ਪਰ ਭਾਰਤ ਦੇਸ਼ ਚੋਂ ਕਾਂਗਰਸ ਖਤਮ ਹੋਣ ਜਾ ਰਹੀ ਹੈ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਕੀੜੇ ਮਾੜੇ ਆ। ਇਹ ਕੈਂਸਰ ਲੱਗ ਗਿਆ ਜਿਹੜਾ ਭਾਰਤ ਨੂੰ ਲੱਗਿਆ ਕੈਂਸਰ, ਮੋਦੀ ਤੇ ਕਾਂਗਰਸ ਆ ਲੋਕਾਂ ਨੇ ਚੇਂਜ ਕਰ ਦੇਣਾ। ਆ ਦੇਖਿਓ, ਆ ਪੰਜਾਬ ਦੀ ਜਿੱਤ ਤੋਂ ਬਾਅਦ ਭਾਰਤ ਦਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਅਰਵਿੰਦ ਕੇਜਰੀਵਾਲ, ਤੁਹਾਡੇ ਸਾਹਮਣੇ ਦੇਖਿਓ, ਭਾਰਤ ਦਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ। ਦਿੱਲੀ ਤੋਂ ਬਾਅਦ ਸੈਕੰਡ ਆਪਸ਼ਨ ਪੰਜਾਬ ਹੈ। ਪੰਜਾਬ 'ਚ ਝਾੜੂ ਚੱਲੇਗਾ, ਸਾਰੇ ਭਾਰਤ 'ਚ ਝਾੜੂ ਚੱਲੇਗਾ। ਅਸੀਂ ਤਾਂ ਚੱਕ ਲਿਆ ਮਿੱਤਰਾ, ਦੇਖ ਆ ਛੇ ਫੁੱਟਾ ਚੱਕਿਆ ਮੈਂ ਤਾਂ, ਛੇ ਫੁੱਟਾ। ਇਹ ਜਾਲੇ ਵੀ ਲਾਊਗਾ ਉੱਪਰੋਂ ਰਾਜਨੀਤੀ ਦੇ ਇਹ ਨਾਲ।
ਚਲੋ, ਸਾਡੇ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ।